ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਅੱਜ ਤੁਹਾਡੇ ਵਾਸਤੇ ਬਹੁਤ ਸੋਹਣੇ ਗਰਮੀਆਂ ਵਾਲੇ ਵਿਦ ਦੁਪੱਟਾ ਸੂਟ ਲੈ ਕੇ ਆਏ ਹਾਂ ਜੀ। ਰੇਂਜ ਵੀ ਸਹੀ ਰਹੂਗੀ ਜੀ, ਮਤਲਬ ਕਿ ਘੱਟ ਰੇਂਜ ਵਾਲੇ ਬਹੁਤ ਸੋਹਣੇ ਸੂਟ ਨੇਗੇ। ਵੈਰਾਈਟੀ ਆਪਣੇ ਕੋਲੇ ਅੰਕੁਰ ਦੀ ਵੀ ਰਹੂਗੀ ਜੀ, ਮੋਸਟਲੀ ਅੰਕੁਰ ਦੀ ਵੈਰਾਈਟੀ ਆਊਗੀ ਅੱਜ ਆਪਣੇ ਕੋਲ। ਜੇ ਕੋਈ ਏਕੇ ਦਾ ਆਇਆ, ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ ਵੀ। ਆਪਣਾ ਕੰਮ ਹੋਲਸੇਲ ਐਂਡ ਰਿਟੇਲ ਦੋਨੋਂ ਹੈ ਜੀ। ਨਿਊ ਕੰਮ ਕਰਨ ਵਾਲੇ ਭੈਣ ਭਰਾ ਆਪਣੇ ਨਾਲ ਜੁੜ ਸਕਦੇ ਨੇ ਜੀ। ਆਪਾਂ ਤੁਹਾਨੂੰ ਬਹੁਤ ਹੀ ਘੱਟ ਪ੍ਰਾਈਸ ਤੇ ਵਧੀਆ ਵੈਰਾਈਟੀ ਹੈ ਜਿਹੜੀ ਉਹ ਪ੍ਰੋਵਾਈਡ ਕਰਵਾਵਾਂਗੇ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰ ਦਿਓ ਜੀ, ਤਾਂ ਕਿ ਵੱਧ ਤੋਂ ਵੱਧ ਕੀ ਹੈ ਭੈਣਾਂ ਨੂੰ ਆਪਣੇ ਪਤਾ ਲੱਗ ਸਕੇ ਤੇ ਆਪਣੇ ਤੋਂ ਘੱਟ ਰੇਟ ਤੇ ਵਧੀਆ ਵੈਰਾਈਟੀ ਹੈ ਜਿਹੜੀ ਉਹ ਲੈ ਸਕਣ ਤੇ ਜੇ ਕੋਈ ਕੰਮ ਕਰਨਾ ਚਾਹੁੰਦੇ ਤਾਂ ਉਹ ਆਪਣੇ ਨਾਲ ਜੁੜ ਸਕਣ। ਹਾਂਜੀ, ਆ ਗਿਆ ਜੀ ਆਪਣੇ ਕੋਲੇ ਫਸਟ, ਅੱਜ ਦੀ ਵੀਡੀਓ ਦਾ ਫਸਟ ਡਿਜ਼ਾਈਨ ਹੈ ਜੀ। ਵਿਦ ਦੁਪੱਟਾ ਰਹੂ ਜੀ, ਬਹੁਤ ਜ਼ਿਆਦਾ ਸੌਫਟ, ਕੰਫਰਟੇਬਲ, ਰੂਟੀਨ ਵੀਅਰ ਵਾਲਾ ਵੀ ਹੈ ਜੀ, ਆਫਿਸ ਵੀਅਰ ਵਾਲਾ ਵੀ ਹੈਗਾ ਇਹ। ਇਹਦੀ ਲੁੱਕ ਬਹੁਤ ਸੋਹਣੀ ਹੈ। ਆ ਆਪਣੇ ਕੋਲੇ ਨਾ ਪਿੰਕ ਕਲਰ ਆ ਗਿਆ ਜੀ, ਲਾਈਟ ਪਿੰਕ ਟੋਨ ਜੀ ਹੈ ਇਹ, ਲਾਈਟ ਪਿੰਕ ਦੇ ਵਿੱਚ ਆ ਗਿਆ। ਆ ਇਸ ਦਾ ਦੁਪੱਟਾ ਰਹੂਗਾ ਜੀ। ਤੇ ਆ ਜਿਹੜੀ ਇਸ ਦੀ ਸ਼ਰਟ ਹੈ ਨਾ, ਇਹ ਆ ਜਿਹੜਾ ਇਹਦਾ ਨੈਕ ਹੈਗਾ ਗਾ, ਨੈਕ ਪੱਟੀ ਬਣੀ ਹੋਈ ਹੈਗੀ, ਟਾਈ ਪੱਟੀ, ਇਹਨੂੰ ਨਾ ਵਰਕ ਨਾਲ ਹਾਈਲਾਈਟ ਕੀਤਾ ਹੋਇਆ ਜੀ। ਆ ਇਸ ਦਾ ਫਰੰਟ ਆ ਗਿਆ, ਦੇਖੋ ਜੀ, ਫਰੰਟ ਦੇ ਵਿੱਚ ਵੀ ਇੱਥੇ ਇਹਦੇ ਆ ਜਿਹੜੇ ਫਲਾਵਰ ਬਣੇ ਹੋਏ ਨੇ ਨਾ, ਇਹ ਸਾਰੇ ਹਾਈਲਾਈਟ ਕੀਤੇ ਹੋਏ ਨੇਗੇ ਵਰਕ ਨਾਲ। ਹਲਕਾ ਫੁਲਕਾ ਜਿਹਾ ਵਰਕ ਹੈ ਜੀ, ਡਿਜ਼ਾਈਨਰ ਪੀਸ ਹੈਗਾ ਗਾ, ਪੂਰਾ ਸੋਹਣਾ ਹੈਗਾ ਗਾ। ਪਲੇਨ ਬਾਟਮ ਆਊਗੀ ਜੀ। ਪ੍ਰਾਈਸ ਰਹੂਗਾ 600 ਰੁਪਏ ਓਨਲੀ, ਸਿਰਫ 600 ਦੇ ਵਿੱਚ ਤੁਹਾਨੂੰ ਆਪਣੇ ਕੋਲ ਆ ਬਹੁਤ ਸੋਹਣੀ ਵੈਰਾਈਟੀ ਹੈ ਜੀ, ਬਹੁਤ ਜ਼ਿਆਦਾ ਸੋਹਣੀ। ਇੰਨਾ ਘੱਟ ਪ੍ਰਾਈਸ ਦੇ ਵਿੱਚ ਇੰਨੀ ਵੀ ਮੈਨੂੰ ਵੀ ਨਹੀਂ ਯਕੀਨ ਹੋ ਰਿਹਾ ਵੀ ਇੰਨੀ ਘੱਟ ਪ੍ਰਾਈਸ ਦੇ ਵਿੱਚ ਇੰਨੀ ਵਧੀਆ ਵੈਰਾਈਟੀ ਆ ਗਈ। ਬਹੁਤ ਸੋਹਣਾ ਬੇਸ ਹੈਗਾ ਇਹਦੇ ਵਿੱਚ। ਆਹ ਤਾਂ ਤੁਹਾਨੂੰ ਕਲਰ ਮੈਂਨੇ ਖੋਲ ਕੇ ਦਿਖਾਤਾ। ਔਰ ਇੱਕ ਭੈਣ ਨੇ ਆਪਾਂ ਨੂੰ ਕਿਹਾ ਸੀਗਾ, ਕਹਿੰਦੇ ਤੁਸੀਂ ਨਾ ਸਾਰੇ ਸੂਟ ਨੇਗੇ ਜਿਹੜੇ ਜਿੰਨੇ ਵੀ ਕਲਰ ਹੁੰਦੇ ਤੁਸੀਂ ਓਨੇ ਖੋਲ ਕੇ ਦਿਖਾਇਆ ਕਰੋ। ਸੌਰੀ ਵੀ ਸਾਰੇ ਨਾ ਦਿਖਾਏ ਨਹੀਂ ਜਾ ਸਕਦੇ, ਕਿਉਂਕਿ ਜੇ ਆਪਾਂ ਸਾਰੇ ਦਿਖਾਉਣੇ ਆ ਤਾਂ ਵੀਡੀਓ ਬਾਹਲੀ ਲੰਬੀ ਹੋ ਜਾਂਦੀ ਹੈਗੀ। ਆਪਾਂ ਇੱਕ ਖੋਲ ਕੇ ਦਿਖਾਉਣੇ ਆ। ਜੇ ਤੁਹਾਨੂੰ ਕੋਈ ਕਲਰ ਵਧੀਆ ਲੱਗਦਾ, ਤੁਸੀਂ ਆਪਾਂ ਨੂੰ ਪਰਸਨਲੀ ਦੱਸ ਸਕਦੇ ਹੋ, ਆਪਾਂ ਤੁਹਾਨੂੰ ਪਰਸਨਲੀ ਸਾਰੇ ਵੀ ਦਿਖਾ ਦਿਆਂਗੇ, ਕਿਉਂਕਿ ਜੇ ਇੱਕ ਸੈੱਟ ਤੁਹਾਨੂੰ ਵਧੀਆ ਲੱਗਦਾ, ਆਪਾਂ ਇੱਕ ਸੈੱਟ ਖੋਲ ਕੇ ਦਿਖਾ ਸਕਦੇ ਹਾਂ। ਸਾਰੇ ਸੈੱਟ ਖੋਲਣੇ, ਸਾਰੇ ਸਾਰੇ ਸੂਟ ਨਾ ਪੋਸੀਬਲ ਨਹੀਂ ਹੁੰਦੇ, ਕਿਉਂਕਿ ਆਪਾਂ ਕਿਹੜਾ ਵੀਡੀਓ ਦੇ ਵਿੱਚ ਇੱਕੋ ਹੀ ਸੈੱਟ ਦਿਖਾਉਣਾ ਹੁੰਦਾ। ਜਿਨ੍ਹਾਂ ਨੇ ਇੱਕੋ ਸੈੱਟ ਦਿਖਾਉਣਾ ਹੈ ਜਾਂ ਜਿਹਨੇ ਦੋ ਹੀ ਸੈੱਟ ਦਿਖਾਉਣੇ ਆ, ਦੇਖੋ ਇੱਕ ਸੈੱਟ ਦੇ ਵਿੱਚ ਚਾਰ ਸੂਟ ਆ ਗਏ, ਦੋ ਦੇ ਵਿੱਚ ਅੱਠ ਆ ਗਏ ਜੀ, ਉਹਨਾਂ ਨੂੰ ਉਹ ਈਜ਼ੀਲੀ ਖੋਲ ਕੇ ਦਿਖਾ ਦੇਣਗੇ। ਤੇ ਆਪਣੇ ਕੋਲ ਸੈੱਟ ਜ਼ਿਆਦਾ ਹੁੰਦੇ ਨੇਗੇ, ਵੀਡੀਓ ਆਪਣੀ ਲੰਬੀ ਹੋ ਜਾਂਦੀ ਤੇ ਆਪਾਂ ਸਾਰੇ ਜਿਹੜੇ ਉਹ ਖੋਲ ਕੇ ਦਿਖਾ ਨਹੀਂ ਸਕਦੇ। ਹਾਂਜੀ, ਅਗਲਾ ਆ ਗਿਆ ਆਪਣੇ ਕੋਲੇ ਯੈਲੋ ਕਲਰ।
ਤੇ ਅਗਲਾ ਆ ਗਿਆ ਜੀ ਆਪਣੇ ਕੋਲੇ ਪੀਚ ਕਲਰ, ਤੇ ਇੱਕ ਹੈਗਾ ਇਸ ਦੇ ਵਿੱਚ ਫਰੋਜੀ ਕਲਰ। ਕਲਰ ਹੈਗੇ ਨੇ ਜਿਸ ਦੇ ਵਿੱਚ ਚਾਰ। ਪ੍ਰਾਈਸ ਰਹੂਗਾ 600 ਰੁਪਏ ਓਨਲੀ। ਬਹੁਤ ਸੋਹਣੀ ਹੈ ਜੀ ਵੈਰਾਈਟੀ। ਜਿਸ ਭੈਣ ਨੇ ਮੇਰੀ ਨੇ ਜਲਦੀ ਜਲਦੀ ਸਕਰੀਨਸ਼ਾਟ ਲਓ ਤੇ ਜਲਦੀ ਜਲਦੀ ਸੈਂਡ ਕਰ ਦਿਓ, ਕਿਉਂਕਿ ਬਹੁਤ ਸੋਹਣੀ ਵੈਰਾਈਟੀ ਹੈ। ਪ੍ਰਾਈਸ ਹੈਗਾ ਜਿਹੜਾ ਉਹ ਬਹੁਤ ਘੱਟ ਹੈ ਜੀ। ਇਸ ਦੇ ਵਿੱਚ ਤੁਹਾਨੂੰ ਆ ਮੈंने ਤੁਹਾਨੂੰ ਡਿਜ਼ਾਈਨ ਦਿਖਾਤਾ ਇੱਕ, ਇਸ ਦੇ ਵਿੱਚ ਡਿਜ਼ਾਈਨ ਤੁਹਾਨੂੰ ਬਹੁਤ ਮਿਲ ਜਾਣਗੇ, ਬਹੁਤ ਡਿਜ਼ਾਈਨ ਪਏ ਨੇ ਆਪਣੇ ਕੋਲ ਇਸ ਦੇ। ਨਿਊ ਵੈਰਾਈਟੀ ਆਈ ਹੈ ਜੀ ਅੱਜ ਹੀ, ਤੇ ਆਪਾਂ ਨੇ ਅੱਜ ਹੀ ਤੁਹਾਨੂੰ ਖੋਲ ਕੇ ਦਿਖਾ ਦਿੱਤੀ। ਹਾਂਜੀ, ਅਗਲਾ ਡਿਜ਼ਾਈਨ ਆ ਗਿਆ ਆਹ, ਇਸੇ ਵਿੱਚ ਹੀ ਹੈ ਜੀ, ਇਹ ਵੀ ਡਿਜ਼ਾਈਨ ਇਸੇ ਦਾ ਹੀ ਹੈ। ਬੈਕ ਫਰੰਟ ਹੈ ਜਿਹੜੀ ਉਹ ਸੇਮ ਰਹੂਗੀ ਜੀ। ਫਰੰਟ ਹੈਗਾ ਨਾ ਜਿਹੜਾ ਉਹ ਥੋੜਾ ਜਿਹਾ ਵਰਕ ਕਰਕੇ ਹਾਈਲਾਈਟ ਕੀਤਾ ਹੋਇਆ ਹੁੰਦਾ। ਆਹ ਬੇਬੀ ਪਿੰਕ ਹੈ, ਬਿਲਕੁਲ ਲਾਈਟ ਜਿਹਾ, ਮਤਲਬ ਆਪਾਂ ਇਹ ਕਹਿੰਦੇ ਆ ਵੀ ਜਿਵੇਂ ਪਿੰਕ ਦੀ ਨਾ ਇਹਦੇ ਵਿੱਚ ਬਹੁਤ ਨਾ ਮਾਤਰ ਜਿਹਾ ਹੀ ਹੈਗਾ ਗਾ। ਬਸ ਇੱਕ ਐਂ ਹੈ ਕਿ ਵਾਈਟ ਨੂੰ ਪਿੰਕ ਟੋਨ ਜੀ ਮਾਰਦੀ ਹੈ, ਬਸ ਬੇਬੀ ਪਿੰਕ ਹੈ ਇਹ ਕਲਰ ਕਹਿਣ ਦਾ ਮਤਲਬ। ਅਗਲਾ ਆ ਗਿਆ ਜੀ ਇਸ ਦੇ ਵਿੱਚ ਕਲਰ ਤੁਹਾਨੂੰ ਦਿਖਾਉਣੀ ਪਹਿਲਾਂ ਦਿਖਾ ਦਿੰਦੀ ਖੋਲ ਕੇ ਜੀ। ਸੇਮ ਹੀ ਹੈ ਜੀ ਪ੍ਰਾਈਸ, 600 ਵਾਲੀ ਚੱਲ ਰਹੀ ਹੈ ਵੈਰਾਈਟੀ। ਕਲਰ ਲਾਈਟ ਆ ਰਿਹਾ? ਹਾਂਜੀ, ਕਲਰ ਬਿਲਕੁਲ ਲਾਈਟ ਆ ਰਿਹਾ ਹੈ, ਵਨੀਤ ਕਹਿ ਰਿਹਾ ਹੈਗਾ, ਬਟ ਕਲਰ ਹੈਗਾ ਨਾ ਜਿਹੜਾ ਇਹਦਾ ਬੇਬੀ ਪਿੰਕ ਕਲਰ ਹੈ। ਬੇਬੀ ਪਿੰਕ ਬਹੁਤ ਜ਼ਿਆਦਾ ਲਾਈਟ ਕਲਰ ਹੁੰਦਾ ਹੈਗਾ, ਸੂਖਮ ਜਿਹਾ ਪਿੰਕ ਕਲਰ ਹੁੰਦਾ ਹੈਗਾ। ਇਹ ਉਹ ਕਲਰ ਹੈ ਜੀ, ਗ੍ਰੇ ਨਾਲ ਇਸ ਦਾ ਕੰਬੀਨੇਸ਼ਨ ਹੈ। ਲੁੱਕ ਪੀਸ ਦੀ ਬਹੁਤ ਜ਼ਿਆਦਾ ਸੋਹਣੀ ਹੈ ਜੀ। ਖੁੱਲੇ ਡੁੱਲੇ ਦੁਪੱਟੇ ਨੇਗੇ, ਵਰ ਦੇ ਲੈਂਥ ਦੇ ਸਾਰੇ, ਵਧੀਆ ਚੀਜ਼ ਹੈਗੀ ਹੈ ਇਹ। ਪ੍ਰਾਈਸ 600 ਰਹੂਗਾ ਜੀ। ਪਲੇਨ ਬਾਟਮ ਰਹੂਗੀ ਇਸ ਦੇ ਨਾਲ। ਬੈਕ ਫਰੰਟ ਸੇਮ ਰਹੂਗਾ। ਫਰੰਟ ਦੇ ਉੱਪਰ ਕੀ ਹੈ, ਇਸ ਦੇ ਹਾਈਲਾਈਟ ਕਰਕੇ ਵਰਕ ਕੀਤਾ ਹੋਇਆ। ਬਾਜੂ ਨੇ ਜਿਹੜੀਆਂ ਇਸ ਤਰ੍ਹਾਂ ਰਹਿਣਗੀਆਂ, ਇਸ ਤਰ੍ਹਾਂ ਬੇਲਾਂ ਜਿਹੀਆਂ ਬਣ ਜਾਣਗੀਆਂ, ਤੇ ਆਹ ਤੁਹਾਡਾ ਕੀ ਹੈ, ਬਾਜੂ ਰਹੂਗਾ। ਇਸ ਦੇ ਵਿੱਚ ਕਲਰ ਆ ਜਾਣਗੇ ਜੀ ਆਪਣੇ ਕੋਲੇ। ਆਹ ਤੁਹਾਨੂੰ ਦਿਖਾਤਾ ਆਪਾਂ ਨੇ ਬੇਬੀ ਪਿੰਕ, ਔਰ ਇੱਕ ਕਲਰ ਆ ਜਾਊਗਾ ਜੀ ਇਸ ਦੇ ਵਿੱਚ ਸਕਾਈ ਬਲੂ ਆ ਗਿਆ। ਸਾਰੇ ਕਲਰ ਹੀ ਲਾਈਟ ਚਾਰਟ ਰਹੂਗਾ, ਆਈਸਕ੍ਰੀਮ ਚਾਰਟ ਹੈ ਜੀ, ਬਹੁਤ ਸੋਹਣਾ। ਅਗਲਾ ਕਲਰ ਆ ਗਿਆ ਜੀ ਇਸ ਦੇ ਵਿੱਚ ਯੈਲੋ, ਲੈਮਨ ਯੈਲੋ ਨਹੀਂ ਹੈਗਾ ਜੀ, ਇਹ ਲੈਮਨ ਕਲਰ ਹੈ ਲਾਈਟ ਜਿਹਾ। ਤੇ ਅਗਲਾ ਆ ਗਿਆ ਜੀ ਇਸ ਦਾ ਆਪਣਾ ਲਵੈਂਡਰ ਕਲਰ, ਬਿਲਕੁਲ ਲਾਈਟ। ਸਾਰੇ ਕਲਰ ਲਾਈਟ ਨੇ ਜੀ। ਇਹ ਲਵੈਂਡਰ ਹੈ ਬਿਲਕੁਲ ਲਾਈਟ, ਲੈਮਨ ਹੈ ਜੀ ਬਿਲਕੁਲ ਲਾਈਟ, ਫਰੋਜੀ ਹੈ ਬਿਲਕੁਲ ਲਾਈਟ, ਤੇ ਪਿੰਕ ਆਪਾਂ ਨੇ ਤੁਹਾਨੂੰ ਖੋਲ ਕੇ ਦਿਖਾਤਾ। ਚਾਰ ਕਲਰ ਨੇ ਜੀ ਇਸ ਦੇ ਵਿੱਚ। ਪ੍ਰਾਈਸ 600 ਰੁਪਏ ਓਨਲੀ, ਸਿਰਫ 600 ਦੇ ਵਿੱਚ ਤੁਹਾਨੂੰ ਆਪਣੇ ਕੋਲੋਂ ਆਹ ਚੀਜ਼ ਮਿਲੂਗੀ ਜੀ। ਹਾਂਜੀ, ਅਗਲਾ ਡਿਜ਼ਾਈਨ ਆ ਗਿਆ ਆਪਣੇ ਕੋਲ ਆਹ ਵਾਲਾ, ਇਹ ਪੀਲਾ ਕਲਰ ਆ ਗਿਆ ਜੀ, ਇਹ ਡਾਰਕ ਲੈਮਨ ਜਿਹਾ ਆ ਗਿਆ। ਖੋਲ ਕੇ ਵੇਖਦੇ ਹਾਂ ਆਪਾਂ ਕਿੱਦਾਂ, ਕਿੰਨੀ ਸੋਹਣੀ ਚੀਜ਼ ਹੈ, ਬਹੁਤ ਸੋਹਣੀ ਚੀਜ਼ ਹੈ, ਬਹੁਤ ਸੋਹਣੀ ਚੀਜ਼ ਆ ਵੀ।
ਇਹਦੇ ਤੇ ਵੀ ਉਵੇਂ ਵਰਕ ਕਰਿਆ ਹੋਇਆ ਜੀ, ਜਿਵੇਂ ਪਹਿਲਾਂ ਵਾਲਿਆਂ ਤੇ ਕਰਿਆ ਹੋਇਆ ਸੀ ਨਾ, ਉਦਾਂ ਹੀ ਵਰਕ ਇਹ ਤੇ ਕਰਿਆ ਹੋਇਆ ਹੈਗਾ। ਆ ਦੇਖੋ ਜੀ, ਆਹ ਫਲਾਰ ਨੇ ਨਾ ਜਿਹੜੇ, ਜਾਂ ਜਿਵੇਂ ਆਪਾਂ ਕਹਿ ਦਈਏ ਵੀ ਮਿਰਰ ਵਰਕ ਹੈਗਾ ਨਾ, ਆਹ ਮਿਰਰ ਵਰਕ ਹੈ ਜੀ। ਮਿਰਰ ਵਰਕ ਨਾਲ ਆਰੀ ਵਰਕ ਕਰਿਆ ਹੋਇਆ ਹੈ। ਆਹ ਵਿਚਾਲੇ ਮਿਰਰ ਦਿੱਤਾ ਹੋਇਆ, ਆਹ ਫਲਾਰ ਨੂੰ ਵੀ ਹਾਈਲਾਈਟ ਕੀਤਾ ਹੋਇਆ ਤੇ ਆਹ ਜਿਹੜੇ ਆਪਣੀਆਂ ਵੇਲਾਂ ਜਿਹੀਆਂ ਆ ਰਹੀਆਂ ਨਾ, ਇਹਨਾਂ ਨੂੰ ਵੀ ਵਿੱਚ ਵਿੱਚ ਹਾਈਲਾਈਟ ਕੀਤਾ। ਤੁਹਾਨੂੰ ਸ਼ਾਇਦ ਪਤਾ ਲੱਗ ਰਿਹਾ, ਪਤਾ ਨਹੀਂ ਨਹੀਂ ਕਲੀਅਰ ਹੋ ਰਿਹਾ। ਨਹੀਂ ਪਤਾ ਲੱਗਦਾ ਵਰਕ ਕਰਿਆ ਹੋਇਆ ਇਹਦੇ ਤੇ? ਥੋੜਾ ਜਿਹਾ ਜ਼ੂਮ ਕਰਕੇ ਦਿਖਾਉਂਗੇ? ਆ ਫਰੰਟ ਹੈ ਜਿਹੜਾ, ਇਸ ਤੇ ਵੀ ਮਿਰਰ ਵਰਕ ਨਾਲ ਆਰੀ ਵਰਕ ਕਰਿਆ ਹੋਇਆ ਹੈਗਾ। ਬਹੁਤ ਸੋਹਣਾ ਸੂਟ ਹੈ ਜੀ, ਡਿਜ਼ਾਈਨਰ ਪੀਸ ਨੇ, ਡਿਜ਼ਾਈਨਰ ਲੁੱਕ ਹੈ, ਬਹੁਤ ਸੋਹਣਾ ਡਾਰਕ ਲੈਮਨ ਕਲਰ ਹੈ ਜੀ। ਪ੍ਰਾਈਸ ਰਹੂਗਾ 600 ਰੁਪਏ ਓਨਲੀ, ਸਿਰਫ 600 ਦੇ ਵਿੱਚ। ਬਹੁਤ ਵਧੀਆ ਕੰਫਰਟੇਬਲ ਕਾਟਨ ਹੈ ਜੀ, ਬਹੁਤ ਵਧੀਆ ਕੰਫਰਟੇਬਲ ਕਾਟਨ। ਤੇ ਆ ਰਹੂਗਾ ਜੀ ਇਸ ਦਾ ਦੁਪੱਟਾ। ਦੁਪੱਟਾ ਤੁਹਾਨੂੰ ਖੋਲ ਕੇ ਦਿਖਾਉਂਦੇ ਹਾਂ ਜੀ ਆਪਾਂ। ਆ ਗਿਆ ਜੀ ਇਸ ਦਾ ਦੁਪੱਟਾ। ਦੁਪੱਟਾ ਦੇਖੋ ਕਿੰਨਾ ਸੋਹਣਾ ਹੈ, ਲੈਮਨ ਕਲਰ ਆ ਗਿਆ ਜੀ। ਆ ਇਸ ਦੇ ਵਿੱਚ ਫਸਟ ਕਲਰ ਆ ਗਿਆ ਔਰ ਸੈਕੰਡ ਕਲਰ ਆ ਗਿਆ ਜੀ ਇਸ ਦੇ ਵਿੱਚ ਪੀਚ, ਪੀਚ ਕਲਰ ਆ ਗਿਆ ਜੀ, ਪਿੰਕ, ਬੇਬੀ ਪਿੰਕ ਕਲਰ ਆ ਗਿਆ ਜੀ, ਫਰੋਜੀ ਕਲਰ ਆ ਗਿਆ ਜੀ। ਆ ਰਹੂਗਾ ਜੀ ਇਸ ਦਾ ਚਾਰਟ, ਚਾਰ ਕਲਰ ਰਹਿਣਗੇ, ਚਾਰ ਕਲਰ ਨੇ ਜੀ। ਪ੍ਰਾਈਸ 600 ਰੁਪਏ ਓਨਲੀ। ਅੰਕੁਰ ਦੀ ਹੀ ਵੈਰਾਈਟੀ ਚੱਲ ਰਹੀ ਹੈ ਹਜੇ ਆਪਣੇ ਕੋਲੇ। ਬਹੁਤ ਸੋਹਣੇ ਪੀਸ ਨੇ ਜੀ, ਰੂਟੀਨ ਵੀਅਰ ਵਾਲੇ, ਆਫਿਸ ਵੀਅਰ ਵਾਲੇ, ਬਹੁਤ ਵਧੀਆ ਨੇ ਜੀ। ਹਾਂਜੀ, ਅਗਲਾ ਆਪਣੇ ਕੋਲੇ ਆ ਗਿਆ ਜੀ ਕਲਰ। ਇਹ ਤੁਹਾਨੂੰ ਦਿਖ ਹੀ ਰਿਹਾ ਜੀ, ਕਲਰ ਡਾਰਕ ਹੈ ਜੀ। ਇਸ ਦੇ ਵਿੱਚ ਸਟੋਨ ਵਰਕ ਕਰਿਆ ਹੋਇਆ ਜੀ, ਮਤਲਬ ਕਿ ਜਿਵੇਂ ਆਪਾਂ ਕਹਿੰਦੇ ਹਾਂ ਸਟੋਨ ਨਾਲ ਹਾਈਲਾਈਟ ਕੀਤਾ ਹੋਇਆ, ਓਨਲੀ ਫਰੰਟ ਘੇਰ ਤੇ ਇੱਥੇ ਨੈਕ ਦੇ ਉੱਤੇ ਬਟਨ ਲੱਗੇ ਹੋਏ ਨੇ ਜੀ। ਤੇ ਆਪਾਂ ਦੁਪੱਟਾ ਵਗੈਰਾ ਦੇਖਦੇ ਹਾਂ ਇਸ ਦਾ ਕਿੱਦਾਂ ਹੈਗਾ। ਟਾਈ ਐਂਡ ਡਾਈ ਦੁਪੱਟਾ ਹੈ ਜੀ, ਪਲੇਨ ਬਾਟਮ ਹੈ ਇਸ ਦੀ। ਤੇ ਆਹ ਇਸ ਦਾ ਫਰੰਟ ਆ ਗਿਆ ਜੀ, ਬੈਕ ਫਰੰਟ ਸੇਮ ਰਹੂਗਾ। ਤੇ ਆਹ ਇਸ ਦੀਆਂ ਬਣ ਗਈਆਂ ਬਾਜੂ। ਕਾਟਨ ਹੈ ਜੀ, ਕੈਮਰਿਕ ਕਾਟਨ, ਬਿਲਕੁਲ ਵੀ ਮਿਕਸ ਨਹੀਂ ਹੈਗਾ ਗਾ। ਸ਼ਰਟ ਬਿਲਕੁਲ ਵੀ ਮਿਕਸ ਨਹੀਂ ਹੈਗੀ, ਕਾਟਨ ਦੀ ਹੀ ਇਸ ਦੀ ਬਾਟਮ ਆਊਗੀ। ਤੇ ਦੁਪੱਟਾ ਤੁਹਾਨੂੰ ਦਿਖਾਉਣਾ, ਦੁਪੱਟਾ ਇਸ ਦੇ ਨਾਲ ਸੈਮੀ ਦਾ ਲੱਗਿਆ ਹੋਇਆ ਜੀ। ਇਹ ਦੁਪੱਟਾ ਪਿਓਰ ਦਾ ਨਹੀਂ ਹੈਗਾ ਗਾ, ਸੈਮੀ ਦਾ ਦੁਪੱਟਾ ਹੈਗਾ, ਟਾਈ ਐਂਡ ਡਾਈ ਦੁਪੱਟਾ ਜੀ।
ਆ ਦੇਖੋ, ਟਾਈ ਐਂਡ ਡਾਈ ਦੁਪੱਟਾ, ਬਹੁਤ ਜ਼ਿਆਦਾ ਕੰਫਰਟੇਬਲ ਬੇਸ ਹੈਗਾ ਗਾ। ਦੁਪੱਟਾ ਇਹਦੇ ਨਾਲ ਸੈਮੀ ਦਾ ਲੱਗਿਆ ਹੋਇਆ ਜੀ, ਟਾਈ ਐਂਡ ਡਾਈ ਦੁਪੱਟਾ। ਪ੍ਰਾਈਸ ਰਹੂਗਾ 500 ਰੁਪਏ ਓਨਲੀ, ਸਿਰਫ 500 ਦੇ ਵਿੱਚ ਤੁਹਾਨੂੰ ਆਪਣੇ ਕੋਲੋਂ ਆਹ ਵੈਰਾਈਟੀ ਮਿਲੂਗੀ ਜੀ, ਸਿਰਫ 500 ਦੇ ਵਿੱਚ। ਇਹਦੇ ਵਿੱਚ ਕਲਰ ਇੱਕ ਦੂਸਰਾ ਕਲਰ ਵੀ ਆਪਣੇ ਕੋਲੇ ਖੁੱਲ੍ਹਾ ਹੀ ਪਿਆ, ਚਲੋ ਆਪਾਂ ਉੱਦਾਂ ਹੀ ਦਿਖਾ ਦਿੰਦੇ ਹਾਂ ਤੁਹਾਨੂੰ। ਦੇਖੋ, ਆਹ ਆ ਗਿਆ ਆਪਣੇ ਕੋਲੇ ਮਹਿੰਦੀ ਕਲਰ ਜੀ। ਮਹਿੰਦੀ ਕਲਰ ਦੀ ਵੀ ਲੁੱਕ ਤੁਹਾਨੂੰ ਦਿਖਾਉਂਦੇ ਹਾਂ ਵੀ ਕਿੱਦਾਂ ਲੱਗੂਗਾ। ਦੇਖੋ, ਬਹੁਤ ਸੋਹਣਾ ਟਾਈ ਐਂਡ ਡਾਈ ਦੁਪੱਟਾ ਕਰਿਆ ਹੋਇਆ, ਕਿਉਂਕਿ ਸਾਰੇ ਕਸਟਮਰ ਤਾਂ ਪਿਓਰ ਦਾ ਦੁਪੱਟਾ ਹੀ ਲੈ ਕੇ ਖੁਸ਼ ਨਹੀਂ, ਸਾਰੇ ਕੋਟੇ ਦਾ ਵੀ ਲੈ ਕੇ ਖੁਸ਼ ਨਹੀਂ ਤੇ ਸਾਰੇ ਸੈਮੀ ਦਾ ਲੈ ਕੇ ਵੀ ਨਹੀਂ ਖੁਸ਼। ਅਲੱਗ-ਅਲੱਗ ਚੋਇਸ ਹੁੰਦੀ ਹੈ, ਕਈ ਕਸਟਮਰ ਰੇਟ ਦੇ ਅਕੋਰਡਿੰਗ ਹੀ ਚੀਜ਼ ਨੂੰ ਪਸੰਦ ਕਰਦੇ ਨੇ। ਪ੍ਰਾਈਜ਼ ਰਹੂਗਾ 500 ਰੁਪਏ ਓਨਲੀ। ਇਸ ਦੇ ਵਿੱਚ ਕਲਰ ਮਿਲ ਜਾਣਗੇ ਜੀ, ਕਲਰ ਇਸ ਦੇ ਵਿੱਚ 4 ਮਿਲਣਗੇ ਜੀ ਤੁਹਾਨੂੰ ਤੇ ਡਿਜ਼ਾਈਨ ਵੀ ਹੋਰ ਮਿਲ ਜਾਣਗੇ। ਪ੍ਰਾਈਸ 500 ਰੁਪਏ ਰਹੂਗਾ ਜੀ ਇਸ ਦਾ, ਓਨਲੀ 500 ਰੁਪਏ। 500 ਦੇ ਵਿੱਚ ਤੁਹਾਨੂੰ ਬਹੁਤ ਵਧੀਆ ਵੈਰਾਈਟੀ ਹੈ ਜੀ ਮਿਲ ਰਹੀ ਹੈ ਜਿਹੜੀ। ਹਾਂਜੀ, ਅੱਗੇ ਆਪਣੇ ਕੋਲੇ ਆ ਗਿਆ ਜੀ, ਬਹੁਤ ਵਧੀਆ ਬੇਸ ਹੈ ਜੀ, ਬਹੁਤ ਵਧੀਆ ਕਾਟਨ ਹੈ ਜੀ, ਬਿਲਕੁਲ ਵੀ ਮਿਕਸ ਨਹੀਂ ਹੈਗਾ ਇਸ ਦੇ ਵਿੱਚ। ਆਹ ਤੁਹਾਡਾ ਫਰੰਟ ਆਊਗਾ ਜੀ, ਆਹ ਬਾਜੂ ਰਹਿ ਜਾਣਗੀਆਂ। ਬੈਕ ਫਰੰਟ ਸੇਮ ਰਹੂਗੀ ਜੀ ਤੇ ਫਰੰਟ ਹੈਗਾ ਜਿਹੜਾ ਉਹ ਆਪਣੇ ਕੋਲੇ ਹਾਈਲਾਈਟ ਕੀਤਾ ਹੋਇਆ ਸਟੋਨ ਨਾਲ। ਹੁਣ ਤੁਹਾਨੂੰ ਆਪਾਂ ਇਸ ਦਾ ਦੁਪੱਟਾ ਤੇ ਬਾਟਮ ਦਿਖਾਉਣੇ ਆ ਜੀ। ਆਹ ਬਾਟਮ ਰਹਿ ਜੂਗੀ ਜੀ, ਚਾਕਲੇਟ ਕਲਰ ਹੈ ਜੀ ਇਸ ਦਾ। ਤੇ ਹੁਣ ਤੁਹਾਨੂੰ ਦਿਖਾਉਣੇ ਆਪਾਂ ਇਸ ਦਾ ਦੁਪੱਟਾ। ਦੁਪੱਟਾ ਦੇਖੋ ਤੁਸੀਂ, ਦੁਪੱਟੇ ਬਹੁਤ ਸੋਹਣੇ ਖੁੱਲੇ ਡੁੱਲੇ 2.5 ਮੀਟਰ ਦੇ ਦੁਪੱਟੇ ਰਹਿ ਜਾਣਗੇ ਜੀ ਇਸ ਤੇ। ਪ੍ਰਾਈਸ ਰਹੂਗਾ ਜੀ ਇਸ ਦਾ 1100 ਰੁਪਇਆ ਓਨਲੀ, ਸਿਰਫ 1100 ਦੇ ਵਿੱਚ ਤੁਹਾਨੂੰ ਆਪਣੇ ਕੋਲੋਂ ਆਹ ਵੈਰਾਈਟੀ ਮਿਲੂਗੀ ਜੀ। ਅੰਕੁਰ ਦੀ ਵੈਰਾਈਟੀ ਹੈ ਜੀ, ਖੁੱਲੇ ਡੁੱਲੇ ਦੁਪੱਟੇ ਨੇ। ਤੇ ਆਹ ਆ ਗਿਆ ਜੀ ਇਸ ਦਾ ਚਾਕਲੇਟ ਕਲਰ। ਤੇ ਤੁਹਾਨੂੰ ਦੂਸਰੇ ਇਸ ਦੇ ਕਲਰ ਦਿਖਾਉਣੇ ਆ ਕਿਹੜੇ ਕਿਹੜੇ ਆ ਗਏ ਜੀ। ਦੂਸਰਾ ਕਲਰ ਆ ਗਿਆ ਜੀ ਇਸ ਦਾ ਗ੍ਰੀਨ, ਡਾਰਕ ਗ੍ਰੀਨ ਆ ਜਾਂਦਾ, ਕਾਲਸ ਜੀ ਵਾਲਾ ਗ੍ਰੀਨ ਹੁੰਦਾ ਨਾ ਜਿਹੜਾ, ਉਹ ਕਲਰ ਹੈ ਜੀ, ਡਾਰਕ ਡਾਰਕ ਗ੍ਰੀਨ। ਔਰ ਅਗਲਾ ਕਲਰ ਹੈਗਾ ਜੀ ਆਪਣੇ ਕੋਲੇ ਇਸ ਦੇ ਵਿੱਚ ਕਾਫੀ।
ਕਾਫੀ ਗ੍ਰੀਨ ਐਂਡ ਮੋਰ ਪੰਖੀ ਕਲਰ, ਮੋਰ ਪੰਖੀ। ਚਾਰ ਕਲਰ ਰਹਿ ਜਾਣਗੇ ਜੀ। ਬਹੁਤ ਸੋਹਣਾ, ਪ੍ਰਾਈਜ਼ ਵੀ ਘੱਟ ਹੈ ਤੇ ਵੈਰਾਈਟੀ ਬਹੁਤ ਸੋਹਣੀ, ਬਹੁਤ ਸੋਹਣਾ ਹੈ ਜੀ। ਆਪਣਾ ਪਾਰਟੀ ਵੀਅਰ ਹੀ ਕਹਿ ਸਕਦੇ ਆਪਾਂ ਇਸ ਨੂੰ। ਵਿਦਆਊਟ ਲਾਈਨਿੰਗ ਬਣੂਗਾ ਜੀ। ਜਿੰਨਾ ਵੀ ਆਪਾਂ ਤੁਹਾਨੂੰ ਹੁਣ ਤੱਕ ਇਸ ਵੀਡੀਓ ਦੇ ਵਿੱਚ ਮਟੀਰੀਅਲ ਦਿਖਾਇਆ, ਸਾਰਾ ਵਿਦਆਊਟ ਲਾਈਨਿੰਗ ਬਣਨ ਵਾਲਾ ਜੀ। ਆ ਵੀ ਵਿਦਆਊਟ ਲਾਈਨਿੰਗ ਬਣੂਗਾ। ਪ੍ਰਾਈਸ ਰਹੂਗਾ 1100 ਰੁਪਏ ਜੀ ਓਨਲੀ, ਸਿਰਫ 1100 ਦੇ ਵਿੱਚ ਤੁਹਾਨੂੰ ਆਹ ਵੈਰਾਈਟੀ ਮਿਲੂਗੀ ਜੀ ਆਪਣੇ ਕੋਲ। ਬਹੁਤ ਸੋਹਣੇ ਸੂਟ ਨੇ ਜੀ, ਬਹੁਤ ਜ਼ਿਆਦਾ। ਜਦੋਂ ਆਪਾਂ ਇਹਨੂੰ ਫੀਲ ਕਰਦੇ ਨਾ, ਬਹੁਤ ਸੋਹਣਾ ਬੇਸ ਹੈਗਾ। ਹਾਂਜੀ, ਅਗਲਾ ਡਿਜ਼ਾਈਨ ਆਪਾਂ ਤੁਹਾਨੂੰ ਦਿਖਾਉਂਦੇ ਆ। ਇਹਨਾਂ ਤੇ ਵਰਕ ਕਰਿਆ ਹੋਇਆ ਜੀ, ਸ਼ਰਟਾਂ ਨਾ ਵਰਕ ਵਾਲੀਆਂ ਰਹਿਣਗੀਆਂ ਇਸ ਦੇ ਨਾਲ। ਅਗਲਾ ਡਿਜ਼ਾਈਨ ਆ ਗਿਆ ਜੀ ਆਪਣੇ ਕੋਲੇ ਆ। ਇਸ ਦਾ ਕੀ ਆ, ਫਰੰਟ ਹੈਗਾ ਜਿਹੜਾ ਘੇਰ ਤੇ ਜਿੰਨੀ ਵੀ ਪੱਟੀ ਬਣੀ ਹੋਈ ਆਪਣੀ, ਦਿਖਾਓ ਜ਼ੂਮ ਕਰਕੇ ਪੱਟੀ, ਜਿਹੜੀ ਘੇਰ ਵਾਲੀ ਪੱਟੀ ਹੈ, ਇਹ ਨਾ ਹਾਈਲਾਈਟ ਕੀਤੀ ਹੋਈ ਹੈ ਜੀ ਆਰੀ ਵਰਕ ਦੇ ਨਾਲ। ਤੇ ਆ ਜਿਹੜਾ ਫਲਾਰ ਬਣਿਆ ਹੋਇਆ ਨਾ ਸਾਰਾ, ਇਹ 3D digital print ਆ ਗਿਆ ਜੀ। ਐਂ ਲੱਗਦਾ ਜਿਵੇਂ ਕਿ ਸੂਟ ਪੇਂਟ ਕੀਤਾ ਹੋਇਆ, ਬਟ ਪੇਂਟ ਨਹੀਂ ਹੈਗਾ ਜੀ, 3D print ਹੈਗਾ ਇਹਦੇ ਵਿੱਚ। ਆ ਗਿਆ ਜੀ ਇਸ ਦੀ ਬਾਜੂ, ਆ ਬਾਜੂ ਰਹਿ ਜਾਣਗੀਆਂ ਜੀ। ਪਲੇਨ ਬਾਟਮ ਰਹੂਗੀ ਜੀ ਇਸ ਦੀ। ਦੁਪੱਟਾ ਰਹੂਗਾ ਪਿਓਰ ਦਾ ਜੀ। ਪ੍ਰਾਈਸ ਰਹੂਗਾ 1100 ਰੁਪਏ ਓਨਲੀ, ਸਿਰਫ 1100। ਦੁਪੱਟਾ ਦਿਖਾਉਂਦੇ ਹਾਂ ਤੁਹਾਨੂੰ। ਦੁਪੱਟਾ ਦੇਖੋ ਕਿੰਨਾ ਸੋਹਣਾ ਦੁਪੱਟਾ ਹੈ। ਦੇਖੋ ਜੀ, ਦੁਪੱਟਾ ਬਹੁਤ ਸੋਹਣਾ ਜੀ, ਮੋਰ ਪੰਖੀ ਕਲਰ ਹੈ ਜੀ ਇਹ। ਦੁਪੱਟਾ ਫੋਰ ਸਾਈਡ ਦਾ ਜੀ। ਆ ਦੇਖੋ, ਕਲਰ ਇਹਦੇ ਵਿੱਚ ਮੋਰ ਪੰਖੀ ਆ ਗਿਆ ਜੀ। ਦੂਸਰਾ ਕਲਰ ਆ ਗਿਆ ਜੀ ਇਸ ਦੇ ਵਿੱਚ ਵਾਈਨ, ਡਾਰਕ ਵਾਈਨ, ਤਾਂਬਾ ਕਲਰ ਆ ਗਿਆ ਜੀ, ਕਾਪਰ ਐਂਡ ਮਹਿੰਦੀ ਗ੍ਰੀਨ। ਚਾਰ ਕਲਰ ਰਹਿਣਗੇ ਜੀ। ਪ੍ਰਾਈਸ ਰਹੂਗਾ 1100 ਰੁਪਏ। ਅੱਜ ਦੀ ਵੀਡੀਓ ਦਾ ਇਹ ਲਾਸਟ ਹੈਗਾ ਜੀ ਆਪਣਾ ਸੂਟ। ਤਾਂ ਹੋਰ ਵੀ ਦਿਖਾਉਣਾ ਚਾਹੁੰਦਾ ਸੀ, ਬਟ ਬਨੀਤ ਸਿਰ ਮਾਰੀ ਜਾਂਦਾ, ਕਹਿੰਦਾ ਮੰਮਾ ਰਹਿਣ ਦਿਓ, ਮੈਂ ਬਸ ਵੀਡੀਓ ਸਟਾਪ ਕਰਦੇ ਹਾਂ ਜੀ ਆਪਾਂ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਧੰਨਵਾਦ।